ਸ਼ਰਮਾ ਜੀ, ਕਿਵੇਂ ਚੱਲ ਰਹੀ ਜੀ ਲੋਕ ਸਭਾ ਦੀਆਂ ਸਰਗਰਮੀਆਂ?
ਹਾਂਜੀ, ਅੱਜ ਤੁਸੀਂ ਦੇਖੋ ਵੀ ਮੈਂ ਛੋਟੀ ਛੋਟੀ ਮੀਟਿੰਗਾਂ ਰੱਖੀਆਂ ਸੀ, ਰੈਲੀਆਂ ਦਾ ਰੂਪ ਧਰ ਗਈ। ਇਸ ਤੋਂ ਪਹਿਲਾਂ ਸਨੌਰ ਗਿਆ, ਬੜਾ ਪਿਆਰ ਲੋਕਾਂ ਨੇ ਉੱਥੇ ਦਿਆ, ਹਰਿੰਦਰਪਾਲ ਜੀ ਨੇ ਬਹੁਤ ਵੱਡਾ ਇਕੱਠ ਉੱਥੇ ਹੋਇਆ, ਜਿਹੜਾ ਜਦ ਕਿ ਇੱਕ ਮੀਟਿੰਗ ਵਰਕਰ ਮੀਟਿੰਗ ਤੇ ਇੰਟਰੋਡਕਟਰੀ ਮੀਟਿੰਗ ਸੀਗੀ। ਅੱਜ ਮੈਂ ਘਨੌਰ 'ਚ ਆਇਆ, ਤੁਸੀਂ ਦੇਖ ਲਿਓ ਵੀ ਛੋਟੀ ਜਿਹੀ ਮੀਟਿੰਗ ਰੱਖੀ ਸੀ, ਹਜ਼ਾਰਾਂ ਬਜ਼ੁਰਗ, ਮੇਰੀਆਂ ਮਾਤਾਵਾਂ, ਭੈਣ, ਨੌਜਵਾਨ ਇਕੱਠੇ ਹੋ ਕੇ ਸਾਨੂੰ ਆਸ਼ੀਰਵਾਦ ਦੇਣ ਵਾਸਤੇ ਆਏ ਆ।
ਭਾਜੀ ਚੁੱਪ ਰਹੋ ਥੋੜਾ ਜਿਹਾ।
ਮੇਰਾ ਤਾਂ ਹਲਕਾ ਜੜ 'ਚ ਲੱਗਦਾ ਆ, ਪੁਆਧੀ ਭਰਾ ਆ ਸਾਰੇ, ਮੈਨੂੰ ਬਹੁਤ ਪਿਆਰ ਇਹਨਾਂ ਨੇ ਦਿਆ। ਸਭ ਤੋਂ ਪਹਿਲਾਂ ਮੈਂ ਸਾਰੇ ਹੀ ਜਥੇਦਾਰ ਸਾਹਿਬ ਦਾ, ਸ਼ੇਖੂਪੁਰ ਸਾਹਿਬ ਦਾ, ਸਾਰੀ ਟੀਮ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਇੰਨੀ ਤਪਦੀ ਗਰਮੀ 'ਚ, ਕਣਕ ਦਾ ਸੀਜ਼ਨ ਆ, ਸਾਰਿਆਂ ਨੂੰ ਮੈਸੇਜ ਲਾਇਆ ਔਰ ਮੈਨੂੰ ਆਸ਼ੀਰਵਾਦ ਦੇਣ ਵਾਸਤੇ ਸਾਰੇ ਆਏ ਆ। ਸੋ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਆ, ਜਿਸ ਦੀ ਮੈਂ ਸਮਝਦਾ ਕਿ ਚੋਣ ਮੁਹਿੰਮ ਲੋਕ ਹੀ ਚਲਾ ਰਹੇ ਆ।
ਫਾਈਟ ਕਿਹਨੂੰ ਮੰਨਦੇ ਹੋ ਸਰ? ਫਾਈਟ ਕਿਹਨੂੰ ਦੇਖਦੇ ਹੋ ਪਟਿਆਲਾ?
ਹਾਈਟ ਭਾਜੀ, ਮੈਂ ਗੱਲ ਕਰਦਾ ਕਿ ਫੈਸਲਾ ਕਿਰਦਾਰ ਤੇ ਹੋਣਾ ਆ, ਫੈਸਲਾ ਕਾਰਗੁਜ਼ਾਰੀ ਤੇ ਹੋਣਾ ਆ। ਕਾਰਗੁਜ਼ਾਰੀ ਔਰ ਕਿਰਦਾਰ 'ਚ ਜਿਹੜੀਆਂ ਤਿੰਨੋਂ ਪਾਰਟੀਆਂ, ਉਹਨਾਂ ਦਾ ਪੰਜਾਬ ਪ੍ਰਤੀ ਬਹੁਤ ਮਾੜਾ ਰੋਲ ਰਿਹਾ। ਕਾਂਗਰਸ ਨੇ ਤੁਸੀਂ ਦੇਖ ਲਿਓ ਪੰਜਾਬ 'ਚ ਅਕਾਲ ਤਖਤ ਸਾਹਿਬ ਤੇ ਵੀ ਅਟੈਕ ਕਰਾਇਆ, ਚੁਰਾਸੀ 'ਚ ਕਤਲੇਆਮ ਕਰਿਆ, ਹਿੰਦੂ ਸਿੱਖ ਭਾਈਚਾਰਕ ਸਾਂਝ ਖਤਮ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕਰੀ। ਅੱਜ ਪੰਜਾਬ ਦੇ ਲੋਕ ਮੋਹਰ ਨਹੀਂ ਲਾ ਰਹੇ ਇਹਨਾਂ ਨੂੰ। ਆਪ ਨੇ ਬੜੀ ਬੜੀਆਂ ਕਮਿਟਮੈਂਟਾਂ ਕਰੀ ਵੀ ਨਸ਼ੇ ਖਤਮ ਕਰਵਾ ਦਾਂਗੇ, ਇਹਨਾਂ ਦੇ ਤਾਂ ਬਲਾਕ ਪ੍ਰਧਾਨ ਚਿੱਟੇ ਨਾਲ ਫੜੇ ਜਾਣੇ ਹੈਗੇ। ਕਰਪਸ਼ਨ ਖਤਮ ਕਰ ਦਾਂਗੇ, ਅੱਜ ਕਰਪਸ਼ਨ ਤੋਂ ਬਗੈਰ ਕੋਈ ਕੰਮ ਹੀ ਨਹੀਂ ਹੁੰਦਾ ਕਿਤੇ ਵੀ। ਸੋ ਮੈਂ ਸਮਝਦਾ ਕਿ ਬੀਜੇਪੀ ਦਾ ਤੁਹਾਨੂੰ ਪਤਾ ਹੀ ਆ ਕਿਆ ਹਾਲ ਕਰਦੇ ਆ, ਬਾਰਡਰ ਸੀਲ ਕਰਤੇ ਹੈਗੇ। ਆਮ ਆਦਮੀ ਪਾਰਟੀ ਵਾਲਿਆਂ ਦੀ ਦੋਗਲੀ ਨੀਤੀ ਆ। ਚੰਡੀਗੜ੍ਹ 'ਚ ਔਰ ਹਰਿਆਣੇ 'ਚ ਕਹਿੰਦੇ ਆ ਕਾਂਗਰਸ ਬਹੁਤ ਵਧੀਆ ਪਾਰਟੀ ਆ, ਪੰਜਾਬ 'ਚ ਕਹਿੰਦੇ ਆ ਇਸ ਤੋਂ ਵੱਧ ਭ੍ਰਿਸ਼ਟਾਚਾਰੀ ਪਾਰਟੀ ਉਹ ਕੋਈ ਨਹੀਂ, ਇਹਨੇ ਪੰਜਾਬ ਬਰਬਾਦ ਕਰ ਦਿਆ। ਮਤਲਬ ਚੰਡੀਗੜ੍ਹ 'ਚ, ਹਰਿਆਣੇ 'ਚ ਕੁਛ ਹੋਰ, ਪੰਜਾਬ 'ਚ ਕੁਛ ਹੋਰ। ਮਹਾਰਾਣੀ ਸਾਹਿਬ ਮੈਂਬਰ ਪਾਰਲੀਮੈਂਟ ਅੱਜ ਤੱਕ ਕਾਂਗਰਸ ਦੇ ਆ, ਵੋਟਾਂ ਬੀਜੇਪੀ ਵਾਸਤੇ ਮੰਗ ਰਹੇ ਆ। ਵੀਹ ਸਾਲ ਦੀ ਕਾਰਗੁਜ਼ਾਰੀ ਦੇਖ ਲਿਓ ਜ਼ੀਰੋ ਆ, ਕਦੇ ਲੋਕਾਂ 'ਚ ਧੰਨਵਾਦ ਕਰਨ ਵੀ ਨਹੀਂ ਆਉਂਦੇ। ਗਾਂਧੀ ਜੀ ਆਮ ਆਦਮੀ ਪਾਰਟੀ ਤੋਂ ਲਗੇ ਲੜੇ, ਫਿਰ ਟਿਕਟ ਨਹੀਂ ਮਿਲੀ, ਆਜ਼ਾਦ ਖੜ੍ਹ ਗਏ, ਹੁਣ ਟਪੂਸੀ ਮਾਰ ਕੇ ਕਾਂਗਰਸ 'ਚ ਵੜ ਗਏ। ਕਾਂਗਰਸੀ ਉਹਨਾਂ ਦਾ ਵਿਰੋਧ ਕਰ ਰਹੇ ਆ, ਬੀਜੇਪੀ ਵਾਲਿਆਂ ਦਾ ਬੀਜੇਪੀ ਵਾਲੇ ਹੀ ਵਿਰੋਧ ਕਰ ਰਹੇ ਆ। ਇਹ ਤਾਂ ਪ੍ਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ ਕਿ ਸਾਡੇ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਇੱਕ ਹੋ ਕੇ ਡਟ ਕੇ ਜਿਹੜੀ ਸਪੋਰਟ ਮੇਰੀ ਕਰ ਰਹੀ ਹੈ, ਮੈਨੂੰ ਆਸ਼ੀਰਵਾਦ ਦੇ ਰਹੀ ਆ। ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਇੱਥੇ ਮਹਾਰਾਜਿਆਂ ਨੂੰ ਬਹੁਤ ਮੌਕੇ ਦੇ ਲਏ, ਮਹਿਲਾਂ ਵਾਲਿਆਂ ਨੂੰ ਬਹੁਤ ਦੇ ਲਏ, ਕਨਵੈਂਟ ਸਕੂਲਾਂ 'ਚ ਪੜ੍ਹੇ ਹੋਇਆਂ ਨੂੰ ਬਹੁਤ ਦੇ ਲਏ, ਇੱਕ ਮੌਕਾ ਮੇਰੇ ਵਰਗੇ ਵਰਕਰ ਨੂੰ ਵੀ ਦੇ ਕੇ ਦੱਸੋ। ਮੈਂ ਤਾਂ ਅਠਾਰਾਂ ਜਾਂ ਸਮੇਂ ਮੇਰੇ ਆ।
ਸ਼ਰਮਾ ਜੀ, ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਸਿੱਖਾਂ ਦੀ ਸਿਰਮੌਰ ਪਾਰਟੀ ਹੈ, ਲਗਾਤਾਰ ਚੋਣ ਲੜਦੀ ਆਈ ਹੈ ਔਰ ਸਟੇਜਾਂ ਦੇ ਉੱਪਰ ਇੱਕੋ ਹੀ ਮੁੱਦਾ ਸੀ ਰੁਜ਼ਗਾਰ ਦਾ, ਨਸ਼ੇ ਦਾ, ਪਰ ਹਜੇ ਤੱਕ ਉਹਨਾਂ ਉਹਨਾਂ ਮੁੱਦਿਆਂ ਦੇ ਉੱਪਰ ਠੱਲ ਨਹੀਂ ਪੈ ਸਕੀ। ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਤੁਸੀਂ?
ਦੇਖੋ, ਪੰਜਾਬ ਦੇ ਅੰਦਰ ਜੇ ਆਪਾਂ ਕਹਿ ਲਈਏ ਜਿਹੜੀ ਪਾਰਟੀਆਂ ਹੁੰਦੀਆਂ ਨਾ, ਉਹਨਾਂ ਦੀ ਕਾਰਗੁਜ਼ਾਰੀ ਜੱਜ ਕਰ ਲਿਆ ਕਰੋ। ਪੰਜਾਬ ਦੇ ਅੰਦਰ ਇੱਕ ਇੱਕ ਸੜਕ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ ਬਣਾਈ, ਜਿੰਨੇ ਏਅਰਪੋਰਟ ਆ ਸ਼੍ਰੋਮਣੀ ਅਕਾਲੀ ਦਲ ਨੇ ਬਣਾਏ, ਜੇ ਚੌਦਾਂ ਲੱਖ ਕਨੈਕਸ਼ਨ ਆ ਤਾਂ ਬਾਰਾਂ ਤੇਰਾਂ ਲੱਖ ਸਾਡੀ ਸਰਕਾਰ 'ਚ ਮਿਲੇ। ਜਿੰਨੇ ਨਾਲੇ, ਕੱਸੀਆਂ, ਨਹਿਰਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਪੰਜਾਬ 'ਚ ਬਣੀਆਂ, ਜਿੰਨੀਆਂ ਲੋਕ ਭਲਾਈ ਦੀਆਂ ਸਕੀਮਾਂ ਆ, ਆਟਾ ਦਾਲ, ਪੈਨਸ਼ਨ ਸਕੀਮ, ਸ਼ਗਨ ਸਕੀਮ, ਹੈਲਥ ਇੰਸ਼ੋਰੈਂਸ ਸਕੀਮ, ਦੋ ਸੌ ਯੂਨਿਟ ਗਰੀਬਾਂ ਦੇ ਮਾਫ, ਕਿਸਾਨਾਂ ਦੇ ਬਿੱਲ ਮਾਫ, ਕਿਸਾਨਾਂ ਨੂੰ ਵਾਜਬ ਮੁਆਵਜ਼ਾ, ਇਹ ਸਾਰਾ ਕੁਛ ਸਾਡੀ ਸਰਕਾਰ 'ਚ ਹੋਇਆ। ਠੀਕ ਹੈ, ਇਹਨਾਂ ਨੇ ਸੱਤ ਸੱਤ ਸੌ, ਅੱਠ ਅੱਠ ਸੌ ਕਰੋੜ ਰੁਪਈਆ ਪਬਲਿਸਿਟੀ 'ਤੇ ਖਰਚ ਕਰਕੇ ਸਾਨੂੰ ਜਿਹੜਾ ਬਦਨਾਮ ਕਰਕੇ ਸਰਕਾਰ ਤਾਂ ਜ਼ਰੂਰ ਬਣਾ ਲਈ, ਪਰ ਅੱਜ ਲੋਕ ਠੱਗਿਆ ਹੋਇਆ ਮਹਿਸੂਸ ਕਰ ਰਹੇ ਆ। ਮੈਨੂੰ ਆਸ ਆ ਕਿ ਲੋਕ ਆਪਣੀ ਪਾਰਟੀ, ਪੰਜਾਬੀਆਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਡਟ ਕੇ ਖੜਨਗੇ ਔਰ ਮੈਂ ਵਾਅਦਾ ਕਰਦਾ ਕਿ ਮੈਨੂੰ ਆਸ਼ੀਰਵਾਦ ਮਿਲਿਆ, ਉਲਾਂਭਾ ਨਹੀਂ ਆਊਗਾ। ਇਮਾਨ
ਭਗਵੰਤ ਮਾਨ ਦਾ ਬਿਆਨ ਹੈ ਸਰ ਕਿ ਸਾਡੀ ਤੇਰਾਂ ਸੀਟਾਂ ਪੂਰੀ, ਤੇਰਾਂ ਲੋਕ ਮਿਲ ਗਏ ਤੇ ਬਾਕੀ ਪਾਰਟੀਆਂ ਦੇ ਹਾਲੇ ਤੱਕ ਤੇਰਾਂ ਹੀ ਨਹੀਂ ਮਿਲੇ।
ਭਗਵਾਨ
ਉਹ
ਬੰਦੇ ਨਹੀਂ ਮਿਲ ਰਹੇ ਜੀ ਹੁਣ। ਕੱਲ੍ਹ ਨਾ ਉਹਨਾਂ ਨੇ ਸਟੇਜ ਤੇ ਅਨਾਉਂਸ ਕੀਤਾ ਜੀ, ਕੱਲ੍ਹ ਪ੍ਰੋਗਰਾਮ ਸੀ।
ਕਹੀਂ ਕੀ ਇੱਟ ਕਹੀਂ ਕਾ ਰੋੜਾ, ਭਾਨੂਮਤੀ ਨੇ ਕੁਰਮਾ ਜੋੜਾ। ਆਪਾਂ ਪੁਆਧ 'ਚ ਬੈਠੇ ਹਾਂ, ਇੱਧਰ ਅੱਧੇ ਤੋਂ ਇਕੱਠੇ ਕਰਕੇ ਜੁਗਾੜ ਕਰ ਲਿਆ। ਤੁਸੀਂ ਦੱਸੋ, ਇੱਕ ਵੀ ਚਾਹ ਵਾਲਾ, ਪੱਪੂ ਘੜੀਆਂ ਵਾਲਾ ਹੈ ਕੋਈ? ਦੂਸਰੀਆਂ ਪਾਰਟੀਆਂ ਤੋਂ ਉਧਾਰ ਲਿਆਣ ਲਿਆਣ ਕੇ ਕੈਂਡੀਡੇਟ ਜਿਹੜੇ ਆ ਖੜ੍ਹੇ ਕਰੇ। ਜਿਨ੍ਹਾਂ ਕੈਂਡੀਡੇਟਾਂ ਨੂੰ ਆਪਾਂ ਟਿਕਟ ਨਹੀਂ ਦੇ ਰਹੇ ਜਾਂ ਕਾਂਗਰਸੀ ਨਹੀਂ ਦੇ ਰਹੇ, ਉਹਨਾਂ ਨੂੰ ਆਮ ਆਦਮੀ ਪਾਰਟੀ ਸਰੋਪੇ ਦੇ ਕੇ, ਮਿੰਨਤਾਂ ਕਰਕੇ ਕੈਂਡੀਡੇਟ ਖੜ੍ਹੇ ਕਰ ਰਹੇ। ਕੈਂਡੀਡੇਟਾਂ ਦੀ ਲਿਸਟ ਚੈੱਕ ਕਰ ਲਿਓ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟਾਂ। ਮੈਂ ਬੱਤੀ ਸਾਲ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਿਆ, ਅੱਜ ਵਰਕਰ ਨੂੰ ਮਾਣ ਸਤਿਕਾਰ ਪਾਰਟੀ ਨੇ ਦਿਆ। ਤੁਸੀਂ ਬੀਜੇਪੀ ਦਾ ਹਾਲ ਦੇਖ ਲਿਓ, ਦਿਵਾਲੀਆ ਨਿਕਲ ਗਿਆ ਪਾਰਟੀਆਂ ਦਾ। ਬੀਜੇਪੀ ਦਾ ਪ੍ਰਧਾਨ ਕਾਂਗਰਸ ਦਾ ਪ੍ਰਧਾਨ, ਬੀਜੇਪੀ ਦੀ ਇਸਤਰੀ ਪ੍ਰਧਾਨ ਕਾਂਗਰਸ ਵਾਲੇ, ਬੀਜੇਪੀ ਦਾ ਬੀਸੀ ਪ੍ਰਧਾਨ ਅਕਾਲੀ ਦਲ ਤੋਂ ਲਿਆਣ ਕੇ, ਜਿੰਨੀਆਂ ਟਿਕਟਾਂ ਕਾਂਗਰਸੀਆਂ ਨੂੰ ਲਿਆਣ ਲਿਆਣ ਕੇ ਈਡੀ ਦਾ ਡਰਾਬੇ ਦੇ ਦੇ ਕੇ ਤਾਂ ਟਿਕਟਾਂ ਦੇ ਰਹੇ ਆ। ਟਿਕਟ ਦੇਣੇ ਵਾਸਤੇ ਵੀ ਈਡੀ ਦੇ ਡਰਾਬੇ ਦੇਣੇ ਪੈ ਰਹੇ ਆ ਜਿਨ੍ਹਾਂ ਨੂੰ, ਦੱਸੋ ਪੰਜਾਬ ਦੀ ਸੇਵਾ ਕਰਨਗੇ? ਸੋ ਮੈਨੂੰ ਲੱਗਦਾ ਜੋ ਰਿਸਪਾਂਸ ਮਿਲ ਰਿਹਾ ਹੈਗਾ, ਪੰਜਾਬ ਪੰਜਾਬੀ ਜਿਹੜੇ ਆ ਪੰਜਾਬੀ ਪਾਰਟੀ ਦੇ ਨਾਲ ਡਟ ਕੇ ਖੜ੍ਹ ਗਏ ਆ ਔਰ ਅਸੀਂ ਹੱਕਾਂ ਦੇ।
ਮਹਾਰਾਣੀ ਪ੍ਰਨੀਤ ਕੌਰ ਦਾ ਵਿਰੋਧ ਹੋ ਰਿਹਾ ਸਰ ਬਾਰ ਬਾਰ, ਉਹਨੂੰ ਕਿੱਦਾਂ?
ਭਾਜੀ ਉਹ ਚੌਥੇ ਨੰਬਰ 'ਤੇ ਆਉਣਗੇ, ਤੁਸੀਂ ਦੇਖ ਲਿਓ। ਕਾਂਗਰਸ ਨੂੰ ਕਾਂਗਰਸੀ ਹਰਾਉਣਗੇ, ਬੀਜੇਪੀ ਵਾਲਿਆਂ ਨੂੰ ਬੀਜੇਪੀ ਹਰਾਉਣਗੇ ਅਤੇ ਬੀਜੇਪੀ ਔਰ ਕਾਂਗਰਸੀਆਂ ਨੂੰ ਔਰ ਆਪ ਵਾਲਿਆਂ ਨੂੰ ਪਿੰਡਾਂ 'ਚ ਜਾ ਕੇ ਆਪਣੀ ਕਾਰਗੁਜ਼ਾਰੀ ਦੱਸਣੀ ਪੈਣੀ। Thank you.
Thank you. Programme ਬਾਰੇ ਦੱਸੋ ਜੀ।
ਅੱਜ ਦਾ ਜਿਹੜਾ ਸੀ ਪ੍ਰੋਗਰਾਮ ਹੈ, ਸ਼ਰਮਾ ਜੀ ਦੀ ਜਦੋਂ ਇਹ ਕੈਂਡੀਡੇਟ ਅਨਾਉਂਸ ਹੋਏ ਲੋਕ ਸਭਾ ਲਈ ਪਟਿਆਲੇ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ, ਤਾਂ ਘਨੌਰ ਹਲਕੇ ਦੀ ਅਸੀਂ ਪਹਿਲੀ ਮੀਟਿੰਗ ਅਸੀਂ ਇੱਥੇ ਰੱਖੀ ਆ, ਵਰਕਰ ਮਿਲਣੀ ਜਿਹਨੂੰ ਆਪਾਂ ਕਹਿ ਦਈਏ। ਪਰ ਉਹ ਵਰਕਰ ਮਿਲਣੀ ਆਪ ਮੁਹਾਰੇ ਲੋਕਾਂ ਨੇ ਇੰਨਾ ਇਕੱਠ ਕੀਤਾ ਕਿ ਸਾਨੂੰ ਬਹੁਤ ਇਸ ਚੀਜ਼ ਦੀ ਵੱਡਾ ਆਉਣ ਵਾਲੇ ਸਮੇਂ 'ਚ।
ਪੰਜਾਬ ਬਚਾਓ ਯਾਤਰਾ ਸੁਖਬੀਰ ਸਿੰਘ ਬਾਦਲ ਲੈ ਕੇ ਨਿਕਲੇ ਨੇ ਤੇ ਕੀ ਮਤਲਬ ਮੈਸੇਜ ਜਾ ਰਿਹਾ ਪੰਜਾਬ 'ਚ?
ਜੀ, ਪੰਜਾਬ 'ਚ ਉਹ ਯਾਤਰਾ ਦਾ ਬੜਾ ਵਧੀਆ ਮੈਸੇਜ ਆ ਰਿਹਾ, ਲੋਕ ਬੜਾ ਲੋਕਾਂ 'ਚ ਉਤਸ਼ਾਹ ਹੈ ਉਸ ਚੀਜ਼ ਨੂੰ ਦੇਖ ਕੇ, ਕਿਉਂਕਿ ਪੰਜਾਬ ਦਾ ਹਰ ਪੰਜਾਬੀ ਅੱਜ ਠੱਗਿਆ ਮਹਿਸੂਸ ਕਰ ਰਿਹਾ, ਹਰ ਵਰਗ।
ਚਾਹੇ ਉਹ ਵਿਦਿਆਰਥੀ ਹੈ, ਚਾਹੇ ਮੁਲਾਜ਼ਮ ਹੈ, ਚਾਹੇ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਠੱਗਿਆ ਮਹਿਸੂਸ ਕਰ ਰਿਹਾ ਕੇਂਦਰ ਦੀ ਸਰਕਾਰ ਤੋਂ ਵੀ ਅਤੇ ਪੰਜਾਬ ਦੀ ਸਰਕਾਰ ਤੋਂ ਵੀ।
ਸਰ, ਸ਼੍ਰੋਮਣੀ ਅਕਾਲੀ ਦਲ ਪਹਿਲੀ ਵਾਰੀ ਸਰਕਾਰ ਇਲੈਕਸ਼ਨ ਲੜਨ ਜਾ ਰਹੀ ਹੈ ਤੇ ਜੇ ਗੱਲ ਕਰੀਏ, ਲੋਕਾਂ 'ਚ ਚਰਚਾ ਸੀ ਵੀ ਨਹੁੰ ਮਾਸ ਦਾ ਰਿਸ਼ਤਾ ਸੀਗਾ ਭਾਜਪਾ ਤੇ ਅਕਾਲੀ ਦਲ ਦਾ, ਤੇ ਅੱਜ ਉਹ ਅਲੱਗ ਹੋ ਗਈ।
ਕਈ ਵਾਰ ਨਹੁੰ ਨਹੁੰ ਵੀ ਅਲੱਗ ਕਰਨਾ ਪੈ ਜਾਂਦਾ ਮਾਸ ਤੋਂ, ਜੇ ਨਹੁੰ ਜ਼ਿਆਦਾ ਖਰਾਬ ਹੋ ਜੇ ਫਿਰ ਉਹ ਨਹੁੰ ਉਤਾਰਨਾ ਪੈ ਜਾਂਦਾ। ਇਸ ਕਰਕੇ ਇਹ ਨਹੀਂ ਹੈਗਾ ਵੀ ਜੇ ਨਹੁੰ ਮਾਸ ਦਾ ਰਿਸ਼ਤਾ ਪੱਕਾ ਰਹੂਗਾ। ਜੇ ਹੁਣ ਉਹਨੂੰ ਕਿਸੇ ਗੱਲ 'ਤੇ ਨਾ ਬੰਦੀ ਸਿੰਘਾਂ ਦੀ ਕੋਈ ਗੱਲ, ਨਾ ਕਿਤੇ ਲਾ ਲਓ ਵੀ ਕਿਸਾਨਾਂ ਦੀ ਕੋਈ ਗੱਲ, ਕਿਸੇ ਗੱਲ 'ਤੇ ਨਹੀਂ ਆਏ ਤਾਂ ਸਿਧਾਂਤਾਂ ਤੋਂ ਪਿੱਛੇ ਹਟ ਗਏ।
ਇਹ ਕਹਿੰਦੇ ਵੱਡਾ ਮੁੱਦਾ ਸੀ ਵੀ ਕਿਸਾਨਾਂ ਦਾ ਮੁੱਦਾ ਸੀਗਾ, ਇਸ ਲਈ ਤੁਸੀਂ ਅਲੱਗ।
ਬਿਲਕੁਲ, ਕਿਸਾਨਾਂ ਦਾ ਵੀ ਸੀ, ਬੰਦੀ ਸਿੰਘਾਂ ਦਾ ਵੀ ਸੀ, ਦੋਵੇਂ ਮੁੱਦੇ ਸੀ। ਦੋਵਾਂ 'ਤੇ ਸ਼੍ਰੋਮਣੀ ਅਕਾਲੀ ਦਲ ਨੇ ਮਤਲਬ ਕਿ ਆਪਣੀ ਜਿਹੜਾ ਇਹ ਮੁੱਦਾ ਰੱਖਿਆ ਸੀ, ਪਰ ਉਹਨਾਂ ਨੇ ਕਿਸੇ ਗੱਲ 'ਤੇ ਵੱਲ ਗੌਰ ਨਹੀਂ ਕੀਤੀ ਤਾਂ ਉਸ ਚੀਜ਼ ਨੂੰ ਠੁਕਰਾ ਤਾ।
Thank you.